ਦੋਸਤੋ, ਮੈਂ ਪਹੁੰਚ ਗਿਆ ਬਾਈ ਵਿਅਤਨਾਮ ਦੇ ਅੰਦਰ। ਇੱਥੋਂ ਇੰਨਾ ਸਸਤਾ ਫੋਨ ਦਵਾਉਂਗਾ ਨਾ ਤੁਹਾਨੂੰ, ਆਈਫੋਨ ਪੰਦਰਾਂ ਪ੍ਰੋ, ਕਿਹੜਾ ਮਰਜ਼ੀ ਆਈਫੋਨ ਲੈ ਲਓ, ਸਾਰੇ ਆਈਫੋਨ ਇੱਥੋਂ ਬਿਲਕੁਲ ਸਸਤੇ ਤੇ ਮਿਲ ਜਾਣਗੇ। ਵੀਡੀਓ ਸ਼ੁਰੂ ਕਰਦੇ ਹਾਂ, ਸੋ ਦੇਖਦੇ ਹਾਂ ਇੱਥੇ ਹੋਰ ਕੀ ਕੀ ਮਿਲਦਾ, ਠੀਕ ਹੈ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਜਾਣ ਲੱਗੇ ਹਾਂ ਜੀ ਇਲੈਕਟ੍ਰੋਨਿਕ ਮਾਰਕੀਟ ਵਿਅਤਨਾਮ ਦੀ। ਸੋ ਆਪਾਂ ਦੇਖਦੇ ਹਾਂ ਕਿੱਥੋਂ ਆਪਾਂ ਬੱਸ ਫੜਦੇ ਹਾਂ, ਕਿੱਥੇ ਆਪਾਂ ਜਾਣਾ, ਕਿਵੇਂ ਜਾਣਾ, ਕਿੰਨਾ ਕਿਰਾਇਆ ਲੱਗੂਗਾ ਔਰ ਇਲੈਕਟ੍ਰੋਨਿਕ ਜਿਹੜੀ ਮਾਰਕੀਟ ਆ ਉਹ ਇੱਥੇ ਕਿੰਨੀ ਕੁ ਜ਼ਿਆਦਾ ਸਸਤੀ ਆ। ਸਾਰੀਆਂ ਚੀਜ਼ਾਂ, ਬਿਜਲੀ ਦਾ ਸਮਾਨ ਮਿਲਦਾ ਉੱਥੋਂ, ਆਈਫੋਨ ਵਗੈਰਾ ਵੀ ਮਿਲ ਜਾਂਦਾ। ਦੱਸਾਂਗੇ ਤੁਹਾਨੂੰ ਅਗਰ ਆਈਫੋਨ ਮਿਲਦਾ ਹੋਇਆ ਉਹ ਕਿੰਨੇ ਦਾ ਇੱਥੇ ਪੈਂਦਾ, ਠੀਕ ਹੈ। ਇੱਥੋਂ ਬੱਸ ਆਊਗੀ, ਇੱਥੋਂ ਅਸੀਂ ਜਾਵਾਂਗੇ ਹੁਣ ਅੱਗੇ, ਠੀਕ ਹੈ। ਸੋ ਬਾਈ ਅਸੀਂ ਨਾ ਪਿੱਛੋਂ ਪਤਾ ਕੀਤਾ, ਉਹ ਕਹਿੰਦੇ ਸਤਾਈ ਨੰਬਰ ਜਾਊਗੀ। ਸਾਨੂੰ ਉਹਨਾਂ ਨੇ ਪਰਚੀ ਉੱਪਰ ਲਿਖ ਕੇ ਦੇਤਾ ਕਿ ਸਤਾਈ ਨੰਬਰ ਬੱਸ ਫੜ ਲਿਓ, ਇਹ ਤੁਹਾਨੂੰ ਉੱਥੇ ਲੈ ਜਾਊਗੀ। ਇੱਥੋਂ ਚਾਰ ਕਿਲੋਮੀਟਰ ਆ। ਸੋ ਚੱਲਦੇ ਆ, ਬੱਸ ਦਾ ਵੇਟ ਕਰ ਰਹੇ ਆ। ਹਾਂ, ਹੋਰ ਬੱਸਾਂ ਆ ਰਹੀਆਂ ਨੇ, ਵੀਹ ਨੰਬਰ ਜਿਵੇਂ, ਇਦਾਂ ਹੀ ਕਰਕੇ ਸਾਡੀ ਆਊਗੀ ਇੱਥੇ ਸਤਾਈ ਨੰਬਰ ਬੱਸ। ਬਾਕੀ ਬਈ ਇੱਥੇ ਕੁਰਸੀਆਂ, ਇਦਾਂ ਦੀਆਂ ਕੁਰਸੀਆਂ ਹੁੰਦੀਆਂ ਨੇ, ਪਾਈਪ ਜਿਹੇ ਲਾਏ ਹੋਏ ਦੋ, ਇੱਥੇ ਲੋਕੀ ਬਹਿ ਜਾਂਦੇ ਨੇ, ਕੁਰਸੀਆਂ ਨਹੀਂ ਹੁੰਦੀਆਂ, ਬਸ ਇਦਾਂ ਹੀ ਹੁਣ ਮੈਂ ਬਹਿ ਗਿਆ, ਇਦਾਂ ਹੀ ਹੁੰਦੇ ਨੇ ਕੁਰਸੀਆਂ ਇੱਥੇ, ਦੇਖ ਲਓ। ਦੇਖੋ, ਸਾਡੀ ਇੱਕ ਬੰਦੇ ਦੀ ਛੇ ਹਜ਼ਾਰ ਰੁਪਏ ਟਿਕਟ ਲੱਗੀ ਹੈ, ਚਾਰ ਕਿਲੋਮੀਟਰ ਜਾਣਾ ਛੇ ਹਜ਼ਾਰ, ਮਤਲਬ ਕਿ ਦੇਖ ਸਕਦੇ ਹੋ ਸਾਈਡ ਤੇ ਪ੍ਰਾਈਸ ਆ ਰਿਹਾ ਹੋਊਗਾ ਕਿੰਨਾ ਬਣ ਗਿਆ ਇਹ। ਤੇ ਇਹ ਹੁਣ ਲੈ ਕੇ ਜਾਊ ਸਾਨੂੰ ਇਲੈਕਟ੍ਰੋਨਿਕ ਮਾਰਕੀਟ, ਉੱਥੇ ਜਾ ਕੇ ਦੇਖਦੇ ਹਾਂ। ਸਾਡੇ ਤੇ ਲੱਗੇ ਨੇ ਛੇ ਛੇ ਹਜ਼ਾਰ, ਦੋਵਾਂ ਦੇ ਲੱਗੇ ਨੇ, ਬਾਰਾਂ ਹਜ਼ਾਰ ਰੁਪਏ ਟੋਟਲ ਦਿੱਤਾ ਸੀ ਦੋ ਜਣਿਆਂ ਦਾ। ਇੱਧਰੋਂ ਆਏ ਸੀਗੇ, ਬੱਸ ਨੇ ਸਾਨੂੰ ਆਹ ਉਰੇ ਉਤਾਰਤਾ ਸੀਗਾ ਬੱਸ ਸਟਾਪ ਤੇ। ਅਸੀਂ ਅਸੀਂ ਹੁਣ ਅਸੀਂ ਇੱਧਰੋਂ ਉਧਰ ਨੂੰ ਜਾਵਾਂਗੇ, ਠੀਕ ਆ। ਉਹ ਸਾਡੀ ਹਰੀ ਆਂਡੀ ਹੋ ਗਈ ਕਿ ਤੁਰ ਕੇ ਤੁਸੀਂ ਜਾ ਸਕਦੇ ਹੋ। ਹੁਣ ਅਸੀਂ ਰੋਡ ਪਾਰ ਕਰ ਰਹੇ ਹਾਂ, ਨਾ ਕੋਈ ਇੱਧਰੋਂ ਆਊਗਾ ਨਾ ਕੋਈ ਇੱਧਰੋਂ ਆਊਗਾ, ਦੇਖ ਸਕਦੇ ਹੋ, ਠੀਕ ਹੈ। ਦੇਖੋ ਸਾਡੀ ਲਾਈਟ ਆ, ਅਸੀਂ ਤੁਰ ਕੇ ਆ ਗਏ ਸੀ ਆਰਾਮ ਨਾਲ, ਕੋਈ ਨਹੀਂ ਆਉਂਦਾ ਵਿੱਚ। ਦੇਖੋ ਇਹ ਕੈਮਰੇ ਵਗੈਰਾ ਮਿਲ ਜਾਣਗੇ ਆਪਾਂ ਨੂੰ ਇੱਥੋਂ, ਡੀਜੇ ਵਗੈਰਾ ਮਿਲ ਜਾਂਦੇ ਆ, ਜਿੱਦਾਂ ਦਾ ਮਰਜ਼ੀ ਅਸੀਂ ਲੈ ਸਕਦੇ ਹਾਂ। ਬਾਕੀ ਆ ਫੋਨ ਵੀ ਦਿਖਾਵਾਂਗੇ ਕਿੰਨੇ ਰੁਪਏ ਦੇ ਮਿਲਦੇ ਨੇ ਇੱਥੇ ਤੁਹਾਨੂੰ, ਆਈਫੋਨ ਵਗੈਰਾ ਸਾਰੀ ਚੀਜ਼ਾਂ ਮਿਲ ਜਾਂਦੀਆਂ ਇੱਥੋਂ। ਇਲੈਕਟ੍ਰੋਨਿਕ ਟੀਵੀਆਂ ਦੇ ਟੀਵੀਆਂ ਦਾ ਸਾਰਾ ਸਮਾਨ ਆ ਗਿਆ ਇੱਥੇ। ਆ ਵੀ ਟੀਵੀ ਟੂਵੀ ਆ ਗਏ। ਮੇਨ ਅੱਗੇ ਆ, ਅਸੀਂ ਤਾਂ ਅਸੀਂ ਰਸਤੇ 'ਤੇ ਹਜੇ ਤੁਹਾਨੂੰ ਜਾ ਰਹੇ ਹਾਂ। ਮੇਨ ਮਾਰਕੀਟ ਜਿਹੜੀ ਉਹ ਅੰਦਰ ਜਾ ਕੇ ਆ। ਜੇ ਇਧਰੋਂ ਆਇਆ, ਇਧਰੋਂ ਆਇਆ ਲਾ ਲਓ ਕਿ ਸੌ ਦੋ ਸੌ ਮੀਟਰ ਹੋਊਗਾ ਉਹ ਚੌਂਕ ਜੇ ਤੋਂ ਜਿੱਥੋਂ ਸਾਨੂੰ ਬੱਸ ਨੇ ਉਤਾਰਿਆ ਸੀ। ਦੋ ਸੌ ਮੀਟਰ ਇੱਥੇ ਆ ਕੇ ਤੁਸੀਂ ਖੱਬੇ ਸਾਈਡ ਜਾਣਾ, ਲੈਫਟ ਸਾਈਡ ਤੇ ਮੁੜਨਾ ਤੇ ਉਹ ਸਾਹਮਣੇ ਮਾਰਕੀਟ ਉਹ ਆ, ਬਿਲਡਿੰਗ ਆ, ਉਹਦੇ ਅੰਦਰ ਸਾਰੀ ਮਾਰਕੀਟ ਲੱਗਦੀ ਹੈ ਵਾਲੀ। ਚੱਲਦੇ ਆ ਹੁਣ ਦਿਖਾਉਣਾ ਤੁਹਾਨੂੰ ਅੰਦਰ ਜਾ ਕੇ। ਜੀ ਨਾਰੀਅਲ ਪੀਣ ਲੱਗਿਆ ਸੀ ਇੱਕ ਹੋਰ ਇੱਥੇ, ਬੜਾ ਸਵਾਦ ਹੁੰਦਾ ਯਾਰ ਇੱਥੋਂ ਨਾਰੀਅਲ, ਸਿਰਫ ਵੀਹ ਹਜ਼ਾਰ ਰੁਪਏ ਦਾ ਮਿਲ ਜਾਂਦਾ ਤੁਹਾਨੂੰ ਇਹ। ਆ ਦੇਖੋ ਇੰਨਾ ਵੱਡਾ ਗਲਾਸ ਭਰ ਗਿਆ, ਥੋੜੀ ਜਿਹੀ ਇਹਦੇ ਵਿੱਚ ਬਰਫ਼ ਪਾ ਦੇਣਗੇ, ਸੋ ਇਹ ਪੀਵਾਂਗੇ ਤੇ ਨਾਲ ਮਲਾਈ ਖਾਵਾਂਗੇ। ਬਾਈ ਤੁਹਾਨੂੰ ਪਤਾ ਇੱਕ ਗੱਲ ਦਾ, ਇਹ ਨਾ ਨਮਕ ਪਾਉਣਾ ਪਸੰਦ ਨਹੀਂ ਕਰਦੇ ਕਿਸੇ ਵੀ ਚੀਜ਼ ਦੇ ਵਿੱਚ। ਹੁਣ ਅਸੀਂ ਨਾਰੀਅਲ ਲਿਆ ਸੀਗਾ, ਨਾਰੀਅਲ ਦੇ ਵਿੱਚ ਉਹਨੇ ਦੋ ਚਮਚੇ ਠੋਕੇ ਚੀਨੀ ਦੇ। ਅਸੀਂ ਜਦੋਂ ਪੀ ਕੇ ਦੇਖਿਆ ਸਾਨੂੰ ਥੋੜਾ ਮਿੱਠਾ ਵੱਧ ਲੱਗਿਆ, ਮਤਲਬ ਕਿ ਮਿੱਠਾ ਨਹੀਂ ਪਾਉਣਾ ਚਾਹੀਦਾ ਸੀ ਉਹਨਾਂ ਨੂੰ, ਪਰ ਇਕੱਲੀ ਆਈਸ ਪਾ ਦਿੰਦੇ, ਬਰਫ਼ ਪਾ ਦਿੰਦੇ, ਪਰ ਉਹਨਾਂ ਨੂੰ ਮਿੱਠਾ ਨਹੀਂ ਪਾਉਣਾ ਚਾਹੀਦਾ ਸੀਗਾ। ਸੋ ਇਹ ਹਰੇਕ ਨੂੰ ਬਿਨਾਂ ਪੁੱਛੇ ਪਰ ਚੀਨੀ ਪਾਈ ਦਿੰਦੇ ਨੇ, ਦੇਖ ਲਓ। ਆਪਾਂ ਪਹੁੰਚ ਗਏ ਹਾਂ ਇਲੈਕਟ੍ਰੋਨਿਕ ਮਾਰਕੀਟ। ਆਹ ਪੂਰੀ ਬਿਲਡਿੰਗਾਂ ਦੇਖ ਸਕਦੇ ਹੋ ਉੱਪਰ ਤੱਕ, ਇਹਦੇ ਅੰਦਰ ਹੀ ਜਾਣਾ, ਲਿਖਿਆ ਹੋਊਗਾ ਇਹ ਇਹਨਾਂ ਦੀ ਆਪਣੀ ਭਾਸ਼ਾ 'ਤੇ ਲਿਖਿਆ ਹੋਇਆ ਕਿ ਇਲੈਕਟ੍ਰੋਨਿਕ ਮਾਰਕੀਟ, ਠੀਕ ਆ। ਸੋ ਇਹਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿੰਨਾ ਕੁ ਮਹਿੰਗਾ ਕਿੰਨਾ ਕੁ ਸਸਤਾ ਸਮਾਨ ਮਿਲਦਾ ਹੁਣ। ਉਹ ਕਹਿ ਰਿਹਾ ਬਾਈ ਬਹੁਤ ਵਧੀਆ ਪਾਵਰ ਬੈਂਕ ਹੈ, ਲੇਕਿਨ ਚਾਈਨੀ ਹੈ। How much?
Thirty-eight, thirty-eight Vietnam đồng.
Okay, ਤਿੰਨ ਸੌ ਅੱਸੀ, ਤਿੰਨ ਲੱਖ ਅੱਸੀ ਹਜ਼ਾਰ ਨਾ।
तीन सौ अस्सी मतलब हो गया आपका हाँ, तीन लाख अस्सी है ना?
ਓਕੇ, ਤਿੰਨ ਲੱਖ ਅੱਸੀ ਹਜ਼ਾਰ ਆ, ਤਿੰਨ ਲੱਖ ਅੱਸੀ ਹਜ਼ਾਰ ਦਾ ਪਾਵਰ ਬੈਂਕ ਆ ਬਾਈ, ਠੀਕ ਹੈ।
थ्री एटी, हाँ, थ्री एटी। Okay okay हाँ, ओके। यानी कि।
ਬਾਈ ਮੈਨੂੰ ਲੱਗਿਆ ਸੀ ਕਿ ਕੰਪਨੀ ਦਾ ਹੋਊਗਾ ਪਾਵਰ ਬੈਂਕ, ਤੇ ਉਹ ਕਹਿੰਦਾ ਚਾਈਨਾ ਦਾ ਹੈ ਇਹ, ਮਤਲਬ ਚਾਈਨਾ ਮੇਡ ਹੈ, ਕੰਪਨੀ ਦਾ ਨਹੀਂ ਹੈਗਾ ਪਾਵਰ ਬੈਂਕ। ਹਜ਼ਾਰ ਰੁਪਏ ਦਾ ਇੰਡੀਆ ਦਾ ਰੇਟ ਬਣ ਰਿਹਾ ਸੀਗਾ, ਤਿੰਨ ਲੱਖ ਅੱਸੀ ਹਜ਼ਾਰ ਇੰਡੀਆ ਦਾ ਹਜ਼ਾਰ ਰੁਪਏ ਬਣ ਰਿਹਾ ਸੀਗਾ। ਸੋ ਨਹੀਂ ਲੈਤਾ, ਅਸੀਂ ਸੋਚਿਆ ਕਿ ਚਲੋ ਐਮ ਆਈ ਦੀ ਲੈ ਲਾਂਗੇ ਤਾਂ ਵਧੀਆ, ਤਾਂ ਆਪਣੇ ਇੰਡੀਆ ਤੋਂ ਕੰਪਨੀ ਦਾ ਤਾਂ ਹੋਏਗਾ, ਤਾਂ ਕਰਕੇ ਅਸੀਂ ਉਹ ਨਹੀਂ ਲਿਆ। ਹੁਣ ਅੱਗੇ ਦਿਖਾਉਣੇ ਆ, ਉਹ ਕਹਿੰਦਾ ਅੱਗੇ ਆਇਆ ਫੋਨਾਂ ਦਾ ਸਾਰਾ ਸਮਾਨ। ਉਹ ਆਇਆ ਤੇ ਉਹਦੇ ਨੀਚੇ ਸੀਗਾ ਥੋੜਾ ਜਿਹਾ, ਥੋੜਾ ਜਿਹਾ ਇੱਧਰ ਆ, ਮਤਲਬ ਕਿ ਥੋੜਾ ਥੋੜਾ ਜਿਹਾ ਸਮਾਨ ਮਿਲਦਾ, ਉਹ ਬਾਹਰ ਮਿਲ ਰਿਹਾ ਇਦਾਂ। ਇਹ ਪੂਰੀ ਬਿਲਡਿੰਗ ਨਹੀਂ ਹੈਗੀ, ਸਾਨੂੰ ਲੱਗਿਆ ਸੀਗਾ ਕਿ ਪੂਰੀ ਬਿਲਡਿੰਗ ਹੋ ਗਈ, ਇਹ ਸਾਰਾ ਕੁਝ ਆਹੀ ਕੁਝ ਹੋਊਗਾ, ਪਰ ਉਹ ਥੋੜਾ ਜਿਹਾ ਨੀਚੇ ਸੀਗਾ, ਥੋੜਾ ਜਿਹਾ ਬਾਹਰ ਆ, ਥੋੜਾ ਜਿਹਾ ਇਹਦੇ ਨੀਚੇ ਆ। ਇਸ ਤਰ੍ਹਾਂ ਮਤਲਬ ਕਿ ਮਿਲ ਜੇਗਾ ਤੁਹਾਨੂੰ, ਘੁੰਮ ਫਿਰ ਕੇ ਇੱਥੇ ਹੀ ਆ। ਮਤਲਬ ਮਤਲਬ ਅਸੀਂ ਮੇਨ ਮਾਰਕੀਟ ਆ ਗਏ, ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ, ਹਰ ਚੀਜ਼ ਮਿਲ ਜੂਗੀ, ਠੀਕ ਹੈ। ਜਿਵੇਂ ਮਾਈਕ ਵਗੈਰਾ ਪਏ ਨੇ, ਇਦਾਂ ਦਾ ਕੁਛ ਲੈਣਾ, ਉਧਰ ਕੈਮਰੇ ਵਗੈਰਾ ਪਏ ਨੇ, ਆਹ ਉੱਪਰ ਹੋਰ ਮਤਲਬ ਕਿ ਸਾਊਂਡ ਰਿਲੇਟਡ ਸਾਰਾ ਕੁਝ ਮਿਲ ਜੂ ਤੁਹਾਨੂੰ ਇੱਥੋਂ, ਠੀਕ ਹੈ। ਬਾਕੀ ਆਹ ਪਤਾ ਨਹੀਂ ਕੀ ਨੇ ਸੈੱਲ ਸੁੱਲ ਜੇ, ਇਦਾਂ ਦਾ ਸਮਾਨ ਮਿਲ ਜਾਂਦਾ ਇੱਥੇ ਤੁਹਾਨੂੰ। ਇੱਧਰ ਲਾਈਟਾਂ ਲੂਟਾਂ ਮਿਲ ਜਾਣਗੀਆਂ ਤੁਹਾਨੂੰ, ਔਰ ਇੱਧਰ ਆਪਣਾ ਫੋਨ ਦੀ ਅਸੈਸਰੀ ਸਾਰੀ ਮਿਲ ਜੂਗੀ ਇੱਥੋਂ। ਆ ਚਾਰਜ ਪਏ ਨੇ, ਲੀਡਾਂ ਪਈਆਂ ਨੇ, ਹਨਾ, ਆ ਸਾਰੇ ਚਾਰਜ ਪਏ ਨੇ ਜਿਵੇਂ। ਤੇ ਬਾਕੀ ਇੱਧਰ ਵੀ ਸੇਮ ਹੈ, ਲੀਡਾਂ ਵਗੈਰਾ, ਫੋਨ ਦਾ ਦਾ ਸਮਾਨ ਮਿਲ ਜੂਗਾ, ਐਲ ਈ ਡੀ ਦਾ ਸਮਾਨ ਮਿਲ ਜੂਗਾ, ਬਾਕੀ ਸਾਰੇ ਔਜ਼ਾਰ ਮਿਲ ਜਾਣਗੇ ਤੁਹਾਨੂੰ, ਪੇਚਕਸ ਤੋਂ ਲੈ ਕੇ ਸਾਰਾ ਏ ਟੂ ਜ਼ੈਡ ਚੀਜ਼ਾਂ ਮਿਲ ਜਾਣਗੀਆਂ। ਆਹ ਇਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ ਤੁਹਾਨੂੰ ਬੜੇ ਆਰਾਮ ਨਾਲ, ਠੀਕ ਹੈ। ਬਈ ਮੈਂ ਇੱਕ ਹਿਸਾਬ ਜਿਹਾ ਲਾਇਆ, ਜਿਹਨੇ ਇਲੈਕਟ੍ਰੋਨਿਕ ਦਾ ਬਿਜ਼ਨਸ ਕਰਨਾ ਉਹ ਇੱਥੋਂ ਸਮਾਨ ਲੈ ਕੇ ਜਾ ਸਕਦਾ ਬਿਲਕੁਲ ਸਸਤੇ ਰੇਟ ਤੇ, ਠੀਕ ਆ। ਹੋਲਸੇਲ ਦਾ ਸਾਰਾ ਸਮਾਨ ਮਿਲ ਜੂ ਤੁਹਾਨੂੰ ਇੱਥੇ ਬਿਲਕੁਲ ਸਸਤੇ ਰੇਟਾਂ ਤੇ, ਦਿੱਲੀ ਨਾਲੋਂ ਵੀ ਸਸਤਾ ਰੇਟ ਮਿਲ ਜੂ ਤੁਹਾਨੂੰ ਇੱਥੇ। ਆਹ ਦੇਖ ਸਕਦੇ ਹੋ, ਸਾਰੇ ਦੁਕਾਨਾਂ ਹੋਲਸੇਲ ਵਾਲੀਆਂ ਨੇ, ਮਤਲਬ ਕਿ ਸਸਤਾ ਰੇਟ ਤੁਹਾਨੂੰ ਮਿਲ ਸਕਦਾ ਅਗਰ ਤੁਸੀਂ ਬਿਜ਼ਨਸ ਕਰਨਾ, ਕੋਈ ਆਪਣੀ ਸ਼ਾਪ ਖੋਲ੍ਹਣੀ ਆ। ਹਾਂ, ਆਹ ਦੇਖੋ ਇਦਾਂ ਦਾ ਆਂਡੀਆਂ ਉਂਡੀਆਂ ਲੈਣੀਆਂ ਨੇ ਹੋਰ, ਠੀਕ ਹੈ। ਬਾਕੀ ਆ ਪੇਚਕਸ ਵਗੈਰਾ ਇਹ ਸਮਾਨ ਆ ਗਿਆ ਇਦਾਂ ਦਾ, ਆਹ ਵਾਲਾ, ਇਹ ਸਾਰਾ ਇਹੀ ਸਮਾਨ ਇੱਥੇ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ ਅਗਰ ਤੁਸੀਂ ਕੋਈ ਇਦਾਂ ਦਾ ਸਮਾਨ ਰੱਖਣਾ ਚਾਹੁੰਦੇ ਹੋ ਦੁਕਾਨ 'ਚ ਆਪਣੀ 'ਚ। ਭਾਈ ਸਪੀਕਰ ਪਏ ਨੇ ਬਹੁਤ ਵੱਡੇ ਵੱਡੇ, ਠੀਕ ਹੈ, ਡੀਜੇ ਦਾ ਕੰਮ ਕਰਨਾ ਜਿਹਨੇ। ਆਹ ਆਪਣੇ ਇਕੋ ਵਗੈਰਾ ਪਈਆਂ ਨੇ ਇੱਧਰ, ਮਾਈਕ ਵਗੈਰਾ ਪਏ ਨੇ, ਠੀਕ ਆ। ਆਹ ਸਾਰਾ ਸਿਸਟਮ ਦੇਖ ਸਕਦੇ ਹੋ। ਸੋ ਇਹ ਆ ਆਪਣੇ ਇਦਾਂ ਦੀ ਦੁਕਾਨ ਆ ਇਹ, ਜਿਹਨੇ ਇਦਾਂ ਦਾ ਸਾਊਂਡ ਵਗੈਰਾ ਕੋਈ ਬਿਜ਼ਨਸ ਕਰਨਾ ਆਪਣਾ, ਆਹ ਦੇਖ ਸਕਦੇ ਹੋ, ਸਾਰਾ ਕੁਝ ਮਿਲ ਜੂਗਾ ਇੱਥੋਂ। ਮਤਲਬ ਕਿ ਉਹ ਹੈੱਡਫੋਨ ਵੀ ਪਏ ਨੇ ਉੱਪਰ, ਠੀਕ ਹੈ, ਵੱਡੇ ਵੱਡੇ ਹੁੰਦੇ ਨੇ ਜਿਹੜੇ, ਇਦਾਂ ਦਾ ਸਮਾਨ ਇੱਥੇ ਹਰ ਚੀਜ਼ ਮਿਲ ਜੂਗੀ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਸੋ ਅਸੀਂ ਲੱਭ ਰਹੇ ਹਾਂ ਆਈਫੋਨ ਕਿੱਥੋਂ ਮਿਲੇ, ਹੁਣ ਉਧਰ ਜਾਣਾ ਸਾਈਡ ਤੇ, ਬਾਹਰ ਨੂੰ ਜਾਣਾ ਸੀ ਨੇ ਉਹ ਸਾਈਡ ਤੋਂ, ਹੁਣ ਇਸ ਸਾਈਡ ਵੱਲ ਆਇਆ। ਇੱਧਰ ਦੇਖ ਸਕਦੇ ਹੋ ਆਹੀ ਕੁਛ ਆ, ਇੱਧਰ ਵੀ ਡੀਜੇ ਵਗੈਰਾ ਮਿਲ ਜਾਣਗੇ, ਸਾਰਾ ਸਮਾਨ ਮਿਲ ਜੂਗਾ ਤੁਹਾਨੂੰ, ਹਾਰਨ ਵਗੈਰਾ ਮਿਲ ਜਾਣਗੇ, ਲਾਈਟਾਂ ਤੇ ਆਹ ਮੋਟਰਸਾਈਕਲ ਦੇ ਹਾਰਨ ਵਗੈਰਾ ਮਿਲ ਜਾਣਗੇ, ਇਦਾਂ ਦਾ ਸਮਾਨ ਆ, ਸਪੀਕਰ ਵਗੈਰਾ ਮਿਲ ਜਾਣਗੇ, ਠੀਕ ਹੈ। ਔਰ ਇਹਦੇ ਅੱਗੇ ਹੈਗਾ ਆਹ ਸਮਾਨ ਦੇਖ ਲਓ, ਲਾਈਟਾਂ ਦਾ ਆ ਗਿਆ ਹੁਣ ਅੱਗੇ, ਬੱਲਬ ਵਗੈਰਾ, ਟਿਊਬਾਂ ਵਗੈਰਾ, ਆਂਡੀਆਂ ਵਗੈਰਾ, ਹਨਾ, ਲੜੀਆਂ ਵਗੈਰਾ ਮਿਲ ਜਾਣਗੀਆਂ। ਇਹ ਸਮਾਨ ਇੱਥੇ ਮਿਲ ਸਕਦਾ ਤੁਹਾਨੂੰ, ਸਸਤੇ ਰੇਟ ਨੇ। ਅਸੀਂ ਰੇਟ ਹਰ ਇੱਕ ਚੀਜ਼ ਦਾ ਤਾਂ ਨਹੀਂ ਪੁੱਛ ਰਹੇ ਕਿਉਂਕਿ ਪਹਿਲਾਂ ਤਾਂ ਸਾਨੂੰ ਅੰਗਰੇਜ਼ੀ 'ਚ ਬੋਲਣਾ ਪਊਗਾ, ਇਹਨਾਂ ਨੂੰ ਸਮਝਾਉਣਾ ਪਊਗਾ, ਇਹਨਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ, ਵਿਅਤਨਾਮ ਦੀ ਭਾਸ਼ਾ ਸਾਨੂੰ ਟਰਾਂਸਲੇਟ ਕਰਕੇ ਇਹਨਾਂ ਨੂੰ ਰੇਟ ਪੁੱਛਾਂਗੇ ਇੱਕ ਇੱਕ ਚੀਜ਼ ਦਾ, ਉਹ ਦੱਸਣਗੇ, ਫਿਰ ਅਗਲੇ ਦਾ ਪੁੱਛਾਂਗੇ, ਉਹ ਦੱਸਣਗੇ, ਉਹ ਦੱਸਣਗੇ ਹਜ਼ਾਰਾਂ ਲੱਖਾਂ 'ਚ ਰੇਟ, ਔਰ ਸਾਨੂੰ ਫਿਰ ਕਨਵਰਟ ਕਰਕੇ ਤੁਹਾਨੂੰ ਦੱਸਣਾ ਪਊਗਾ। ਮਤਲਬ ਕਿ ਬਸ ਅਸੀਂ ਹਰ ਇੱਕ ਚੀਜ਼ ਦਾ ਰੇਟ ਨਹੀਂ ਪੁੱਛਾਂਗੇ ਇੱਥੋਂ, ਪਰ ਬਸ ਤੁਸੀਂ ਅੰਦਾਜ਼ਾ ਲਾ ਲਓ ਕਿ ਇੰਨੇ ਕੁ ਤੱਕ ਮਿਲ ਜੂਗਾ। ਅਗਰ ਆਪਣੇ ਕੋਲ ਪੰਜਾਹ ਰੁਪਏ ਦੀ ਚੀਜ਼ ਆ ਤਾਂ ਇੱਥੇ ਤੁਹਾਨੂੰ ਉਹ ਪੱਚੀ ਰੁਪਏ 'ਚ ਮਿਲ ਜੂਗੀ, ਅੱਧੇ ਰੇਟ ਦਾ ਫਰਕ ਆ, ਠੀਕ ਹੈ। ਸੋ ਚੱਲਦੇ ਹਾਂ ਅੱਗੇ। ਇੱਧਰ ਗੇਮਾਂ ਖੇਡਣ ਵਾਲੇ ਆਪਣੇ ਉਹ ਪਏ ਨੇ, ਰਿਮੋਟ ਪਏ ਨੇ, ਬਾਕੀ ਏਸੀਆਂ ਦੇ ਰਿਮੋਟ, ਟੈਲੀਫੋਨਾਂ ਦੇ ਰਿਮੋਟ ਪਏ ਨੇ, ਔਰ ਆਹ ਲੜੀਆਂ ਆ ਗਈਆਂ ਇੱਧਰ ਹੋਰ, ਠੀਕ ਹੈ। ਬਾਕੀ ਆਹ ਦੇਖ ਸਕਦੇ ਹੋ, ਸਪੀਕਰ ਵਗੈਰਾ ਛੋਟੇ ਛੋਟੇ ਮਿਲ ਜਾਣਗੇ। ਮਤਲਬ ਕਿ ਇੱਥੋਂ ਜ਼ਿਆਦਾਤਰ ਤੁਹਾਨੂੰ ਬੈਟਰੀਆਂ ਬੂਟਰੀਆਂ, ਛੋਟੇ ਪੱਖੇ, ਇਦਾਂ ਸਮਾਨ ਮਿਲ ਜੂਗਾ। ਲੜੀਆਂ ਪਈਆਂ ਨੇ ਉੱਪਰ, ਇਹ ਲ- ਇਹ ਮਿਲ ਜੂਗਾ। ਆਹ ਪਏ ਨੇ ਇੱਧਰ, ਠੀਕ ਆ। ਪਤਾ ਨਹੀਂ ਆਂਟੀ ਹੁਣ ਕੀ ਬੋਲੀ, ਆਂਟੀ ਨੇ ਗਾਲਾਂ ਹੀ ਕੱਢ ਰਹੀ ਹੋ ਮੈਨੂੰ ਤਾਂ ਲੱਗਦਾ ਕਿ ਕਿਉਂ ਸ਼ੋਰ ਮਚਾ ਰੱਖਿਆ। ਤੇ ਆ ਬਾਕੀ ਪੱਖੇ ਹੀ ਮਿਲ ਜਾਣਗੇ ਤੁਹਾਨੂੰ ਛੋਟੇ ਮੋਟੇ। ਆ ਇੱਧਰ ਡੀਜੇ ਵਗੈਰਾ ਦੂਜੇ ਮਿਲ ਜਾਣਗੇ, ਸਪੀਕਰ ਵਗੈਰਾ ਘਰ ਰੱਖਣ ਵਾਸਤੇ। ਤੋਂ ਟਿਊਬਾਂ ਵਗੈਰਾ, ਇਦਾਂ ਦੀਆਂ ਲਾਈਟਾਂ ਵਗੈਰਾ ਤੁਸੀਂ ਡੈਕੋਰੇਸ਼ਨ ਵਾਸਤੇ ਘਰ ਵਿੱਚ ਲਗਾਉਣੀਆਂ ਨੇ, ਇਹ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਆ ਫਿਰ ਡੀਜੇ ਆ ਗਏ, ਕਿੰਨੇ ਸੋਹਣੇ ਸੋਹਣੇ ਪਏ ਨੇ ਯਾਰ। ਦੇਖੋ, ਇੱਕ ਰੇਟ ਪੁੱਛ ਕੇ ਦੇਖਦੇ ਆ। How much? Hello, how much? ਉਹ ਵੀਡੀਓ ਬਣਾਣੀ ਫਿਰ ਬਾਅਦ ਚੋਂ, ਪਹਿਲਾਂ ਮੈਨੂੰ ਦੱਸ ਦੇ ਰੇਟ ਇਹਦਾ। How much price? ਪਤਾ ਨਹੀਂ। ਉਹ ਫਿਰ ਉਹਰੇ ਕੀ ਅੰਬ ਲੈ ਰਿਹਾ ਬੈਠ ਕੇ, ਦਸ ਪਤੰਦਰਾ। ਕਹਿੰਦਾ ਪਤਾ ਹੀ ਨਹੀਂ ਹੁੰਦਾ ਰੇਟ। ਕੋਈ ਦੁਕਾਨ ਸਮਾ ਕੇ ਗਿਆ ਹੋਊ ਮੈਨੂੰ ਲੱਗਦਾ ਬਾਈ ਨੂੰ। ਪੱਕਿਆ ਐਡਾ ਸਮਾਨ ਮਿਲ ਜਾਂਦਾ, ਠੀਕ ਹੈ। ਉਹ ਦੱਸਿਆ ਨਹੀਂ ਭਾਈ, ਉਹਨੂੰ ਰੇਟ ਹੀ ਨਹੀਂ ਪਤਾ ਹੈਗਾ, ਉਹਨੂੰ ਰੇਟ ਨਹੀਂ ਪਤਾ ਹੈਗਾ। ਬਾਕੀ ਆ ਦੇਖ ਸਕਦੇ ਹੋ, ਆਹ ਸਮਾਨ ਹੈ ਇੱਥੇ, ਬੜਾ ਵਧੀਆ ਸਮਾਨ ਆ ਯਾਰ। ਹੁਣ ਰੇਟ ਕਿੱਦਾਂ ਪੁੱਛੀਏ, ਸਾਨੂੰ ਪਤਾ ਨਹੀਂ ਲੱਗ ਰਿਹਾ। ਰੇਟ ਪੁੱਛਦੇ ਆ, ਇਹਨੂੰ ਪਤਾ ਹੀ ਨਹੀਂ ਹੁੰਦਾ। ਇਹਦਾ ਪੁੱਛਦੇ ਆ, how much? ਹਾਂਜੀ, ਨੋਟ ਦਿਖਾਓ, ਨੋਟ, ਪੈਸਾ ਕਿੰਨੇ ਹੋ ਗਏ? ਉਹ ਕੈਲਕੂਲੇਟ ਕਰਕੇ ਦੱਸੋਗੀ। ਇੱਕ ਮਿੰਟ ਯਾਰ। ਆ ਨੌ ਸੌ ਭਈਆ, ਨੌ ਸੌ ਰੁਪਏ ਦਾ ਮਤਲਬ ਮੰਨ ਲਓ ਤੁਸੀਂ ਇਹ ਸਤਾਈ ਅਠਾਈ ਸੌ ਰੁਪਏ ਦਾ ਇੰਡੀਆ ਦਾ ਹੋ ਗਿਆ ਇਹ ਆਪਣਾ। ਮੇਰੇ ਹਿਸਾਬ ਨਾਲ ਇੰਨਾ ਕੀ ਬਣਦਾ ਹੋਊ। ਬਾਕੀ ਮੈਂ ਸਾਈਡ ਤੇ ਲਗਾ ਦੂੰਗਾ। ਆਹ ਵਾਲਾ ਇਹਦੇ ਵਿੱਚ ਸਭ ਕੁਝ ਪੈ ਸਕਦਾ, ਦੇਖ ਸਕਦੇ ਹੋ। ਬਲੂਟੁੱਥ ਵੀ ਆ ਤੇ ਮਾਈਕ ਵੀ ਤੁਹਾਨੂੰ ਆ ਮਿਲ ਜੂਗਾ ਬੜਾ ਵਧੀਆ, ਠੀਕ ਆ। ਹੈਲੋ ਹੈਲੋ, ਚੱਲ ਨਹੀਂ ਰਿਹਾ। ਹੈਲੋ ਹੈਲੋ, ਚੱਲ ਨਹੀਂ ਰਿਹਾ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਫਿਰ ਕਿਵੇਂ ਚੱਲੂਗਾ ਇਹ। ਤੋ ਇਦਾਂ ਦਾ ਇਹ ਮਿਲ ਜੂਗਾ ਤੁਹਾਨੂੰ ਸਤਾਈ ਅਠਾਈ ਸੌ ਰੁਪਏ ਦਾ ਬੜੇ ਆਰਾਮ ਨਾਲ, ਠੀਕ ਹੈ। ਮਤਲਬ ਕਿ ਸਤਾਈ ਸੌ ਤਾਂ ਇਹ ਕਹਿ ਰਹੇ ਨੇ, ਨੌ ਸੌ ਨੌ ਲੱਖ ਰੁਪਏ ਇਹ ਕਹਿ ਰਹੇ ਨੇ ਇਹਦਾ, ਪਰ ਇਹ ਘੱਟ ਕਰਕੇ ਤੁਹਾਨੂੰ ਇਹ ਘੱਟੋ ਘੱਟ ਛੇ ਸੌ ਛੇ ਲੱਖ ਰੁਪਏ ਤੱਕ ਦੇ ਦੇਣਗੇ ਤੁਹਾਨੂੰ ਇਹ, ਠੀਕ ਹੈ।
खाली माइक देगा क्या? ओनली ओनली माइक देगा क्या?
ਨਾ ਨਾ, ਪੂਰਾ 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 ਪੂਰਾ। ਹਾਂ, ਇਹ ਸਾਰਾ ਪੂਰਾ ਹੀ ਮਿਲਦਾ। ਆਹ ਦੇਖ ਸਕਦੇ ਹੋ, ਉਧਰ ਵੀ ਆਹ ਚੀਜ਼ਾਂ ਨੇ ਇਦਾਂ ਦੀਆਂ, ਦੇਖ ਸਕਦੇ ਹੋ। ਸਾਰਾ ਚੀਪ ਹੈ, ਬਿਲਕੁਲ ਚੀਪ, ਬਿਲਕੁਲ ਸਸਤਾ ਸਮਾਨ ਹੈ ਇੱਥੇ ਬਾਈ, ਦੇਖ ਸਕਦੇ ਹੋ, ਠੀਕ ਹੈ। ਆ ਦੇਖੋ ਬਾਈ, ਕੈਮਰੇ ਮਿਲ ਜਾਣਗੇ ਇੱਥੋਂ, ਜਿਹੜਾ ਮਰਜ਼ੀ ਕੈਮਰਾ ਲੈ ਲਓ। ਹਾਰਨ ਮਿਲ ਜਾਣਗੇ ਤੁਹਾਨੂੰ, ਇਦਾਂ ਦੇ ਕੈਮਰੇ ਮਿਲ ਜਾਣਗੇ। ਆਹ ਦੇਖੋ, ਇਹ ਵਾਈਫਾਈ ਨਾਲ ਚੱਲਦਾ, ਠੀਕ ਹੈ। ਇਦਾਂ ਦੇ ਕੈਮਰੇ ਮਿਲ ਜਾਣਗੇ ਤੁਹਾਨੂੰ, ਆਹ ਪਏ ਨੇ ਸਾਰੇ ਤਰ੍ਹਾਂ ਦੇ, ਦੇਖ ਸਕਦੇ ਹੋ। ਗੁਰਤੇਜ ਦੇਖ ਲੈ ਬਾਈ, ਤੇਰੀ ਤੇਰਾ ਸਮਾਨ ਮਿਲ ਰਿਹਾ ਇੱਥੋਂ, ਦੇਖ ਸਕਦੇ ਹੋ, ਠੀਕ ਹੈ। ਕਿਸੇ ਨੇ ਆਹ ਕੈਮਰਾ ਪੁੱਛਿਆ ਇੱਥੋਂ, ਵਾਈਫਾਈ ਨਾਲ ਚੱਲੂਗਾ ਇਹ ਕਹਿੰਦੀ, ਤੇ ਇਹ ਹੈਗਾ ਤਿੰਨ ਲੱਖ ਅੱਸੀ ਹਜ਼ਾਰ ਦਾ। ਮਤਲਬ ਕਿ ਇਹ ਤਿੰਨ ਲੱਖ ਅੱਸੀ ਹਜ਼ਾਰ ਕਹਿ ਰਹੀ ਹੈ, ਪਰ ਇਹ ਤਿੰਨ ਲੱਖ ਤੱਕ ਦੇ ਦੂ ਮੇਰੇ ਹਿਸਾਬ ਨਾਲ। ਤਿੰਨ ਤੀਹ ਨੌ, ਨੌ ਸੌ ਰੁਪਏ ਦਾ ਮੰਨ ਲਓ ਕਿ ਨੌ ਸੌ ਰੁਪਏ ਤੱਕ ਇਹ ਤੁਹਾਨੂੰ ਮਿਲ ਜੂਗਾ। ਉਦਾਂ ਇਹ ਕਹਿ ਰਹੀ ਹੈ ਇਹ ਗਿਆਰਾਂ ਬਾਰਾਂ ਸੌ ਦਾ ਕਹਿ ਰਹੀ ਆ, ਪਰ ਇਹ ਤੁਹਾਨੂੰ ਇਹ ਤਿੰਨ ਸੌ ਰੁਪਏ ਤੱਕ ਮਿਲ ਜੂਗਾ, ਠੀਕ ਆ। ਬਾਕੀ ਆ ਇਦਾਂ ਦੇ ਕੈਮਰੇ ਨੇ ਹੋਰ ਵੀ। ਉਹ ਮੇਰੀ ਵੀਡੀਓ ਬਣਾਈ ਜਾਂਦਾ, ਦੇਖ ਲਾ, ਕਮਾਲ ਕਰੀ ਜਾਂਦੇ ਨੇ ਇਹ। ਆਹ ਕੈਮਰਾ ਪਤਾ ਕਰਿਆ ਸੀਗਾ, ਇਹ ਇੱਕ ਮਿਲ ਜੂ ਤੁਹਾਨੂੰ ਤਿੰਨ ਸੌ ਰੁਪਏ ਦਾ, ਜੇ ਦੋ ਲਓਗੇ ਕਹਿੰਦੀ ਤਾਂ ਛੇ ਸੌ ਰੁਪਏ ਦੇ ਇੰਡੀਆ ਦੇ। ਬਾਈ ਅੱਗੇ ਆਇਆ ਤੇ ਥੋੜਾ ਜਿਹਾ ਇੱਥੇ ਮੈਨੂੰ ਹੋਰ ਵਧੀਆ ਵਧੀਆ ਕੈਮਰੇ ਮਿਲ ਗਏ। ਆਹ ਸਪੀਕਰ ਨੇ ਆਪਣੇ, ਸੈੱਲ ਵੀ ਪਏ ਨੇ ਇਦਾਂ ਦੇ, ਤੁਸੀਂ ਲੈ ਕੇ ਜਾ ਸਕਦੇ ਹੋ। ਆਹ ਸਮਾਨ ਕਿੰਨਾ ਵਧੀਆ ਦੇਖੋ, ਠੀਕ ਆ। ਬਾਕੀ ਆਹ ਡੀਜੇ ਵਗੈਰਾ ਪਏ ਨੇ, ਆਹ ਕਿੰਨੇ ਸੋਹਣੇ ਨੇ J B L ਦੇ। ਦੇਖੋ, J B L ਵਧੀਆ ਕੰਪਨੀ ਆ। ਸੋ ਇਹਦਾ ਇਹਦਾ ਇੱਕ ਵਾਰੀ ਪਤਾ ਕਰ ਲੈਂਦੇ ਆ, ਇਹਦਾ ਇਹਦਾ ਪਤਾ ਕਰ ਲੈਂਦੇ। Hello, this one, ਹਾਂ, this one how much?
ਪ੍ਰਾਈਸ ਓ ਕੀ ਯਾਰ, ਦੱਸਦੇ ਨਹੀਂ ਰੇਟ ਕਿਤਾ ਪਤੰਦਰ ਇਹ।
Hiểu không hiểu. Phạm Phạm Ngọc Phương.
How much ਪੈਸਾ? How much ਇਹ this one? ਕਿੰਨੇ ਦਾ ਦੱਸ ਰਹੀ ਹੈ? J B L ਆਹ ਵਾਲਾ ਦੱਸ ਰਹੀ ਆ, ਲਿਖ ਕੇ ਦੱਸੋਗੀ ਹੁਣ। ਉਰੇ ਤਾਂ ਗੂੰਗੇ ਬਣ ਕੇ ਰਹਿਣਾ ਪੈਂਦਾ, ਜਮਾਂ ਗੂੰਗੇ ਬਣ ਕੇ ਰਹਿਣਾ ਪੈਂਦਾ। ਨਾ ਇਹਨਾਂ ਨੂੰ ਸਾਡੀ ਸਮਝ ਲੱਗਦੀ ਆ, ਨਾ ਸਾਨੂੰ ਇਹਨਾਂ ਦੀ ਸਮਝ ਲੱਗਦੀ ਆ। ਆਹ ਦੱਸਤਾ ਇੱਕ ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਹਜ਼ਾਰ ਲੱਖ ਦਸ ਲੱਖ ਤੀਹ ਲੱਖ Vietnam ਤਿੰਨ ਹਜ਼ਾਰ ਤਿੰਨ ਹਜ਼ਾਰ।
Việt Nam.
ਨਹੀਂ ਨਹੀਂ, ਤਿੰਨ ਹਜ਼ਾਰ ਨਹੀਂ ਕਹਿ ਰਹੀ ਇਹ, ਇਹ ਵਿਅਤਨਾਮ ਦਾ ਇਹ ਕਹਿ ਰਹੀ ਆ ਤਿੰਨ ਲੱਖ ਰੁਪਈਆ, ਮਤਲਬ ਕਿ ਤਿੰਨ ਤਿੰਨ ਨੌ, ਇਹ ਨੌ ਸੌ ਰੁਪਇਆ ਤੁਹਾਨੂੰ ਆ ਮਿਲ ਜੂਗਾ ਬਾਈ। ਵਿਅਤਨਾਮ ਦਾ ਤਿੰਨ ਲੱਖ ਹੋ ਗਿਆ ਤੇ ਆਪਣਾ ਹੋ ਗਿਆ ਇਹ ਨੌ ਸੌ ਰੁਪਏ ਦਾ ਤੁਹਾਨੂੰ J B L ਦਾ ਸਪੀਕਰ ਵਧੀਆ ਕੰਪਨੀ ਦਾ ਮਿਲ ਜੂਗਾ। ਦੇਖ ਲਓ ਕਿੰਨਾ ਸਸਤਾ ਯਾਰ ਇਹ, ਆਪਣੇ ਥੋੜਾ ਮਹਿੰਗਾ ਹੋਏਗਾ ਮੈਨੂੰ ਪਤਾ, ਇਹ ਘੱਟੋ ਘੱਟ ਇਹ ਚਾਰ ਪੰਜ ਹਜ਼ਾਰ ਦਾ ਹੋਏਗਾ ਆਪਣੇ, ਬਾਕੀ ਮੈਨੂੰ ਰੇਟ ਨਹੀਂ ਪਤਾ, ਮੈਂ ਅੰਦਾਜ਼ਾ ਲਗਾ ਰਿਹਾ, ਪਰ ਇੱਥੇ ਤੁਹਾਨੂੰ ਇਹ ਨੌ ਸੌ ਰੁਪਏ ਦਾ ਮਿਲ ਜੂਗਾ, ਠੀਕ ਹੈ। ਇਹ ਥੋੜਾ ਅੱਗੇ ਆਇਆ ਸੀ, ਆਹ ਕੈਮਰਾ ਦੇਖੋ ਕਿੰਨਾ ਛੋਟਾ ਹੈ। ਇਸ ਵਨ ਪ੍ਰਾਈਸ, ਇਸ ਵਨ ਪ੍ਰਾਈਸ ਦੱਸੋਗੀ ਇਹਦਾ ਰੇਟ, ਇਹਦਾ ਰੇਟ ਪੁੱਛ ਰਿਹਾ। ਛੋਟਾ ਜਿਹਾ ਕੈਮਰਾ ਦੇਖੋ ਇੰਨਾ ਕੁ, ਇਹ ਵਧੀਆ ਯਾਰ, ਕਿਤੇ ਵੀ ਰੱਖ ਦੋ ਹਨਾ। ਦੇਖ ਕਿੰਨਾ ਕਹਿ ਰਹੀ ਆ, ਸਾਢੇ ਚਾਰ ਸੌ ਰੁਪਏ ਦਾ, ਮਤਲਬ ਕਿ ਚਾਰ ਤੀਹ ਬਾਰਾਂ, ਉਹੀ ਹਜ਼ਾਰ ਰੁਪਏ ਤੱਕ ਇਹ ਵੀ ਦੇ ਦੂਗੀ। ਹਜ਼ਾਰ ਰੁਪਏ ਦਾ ਤੁਹਾਨੂੰ ਆਹ ਛੋਟਾ ਕੈਮਰਾ ਹੀ ਮਿਲ ਜੂਗਾ। ਆ ਵੀ ਹਜ਼ਾਰ ਹਜ਼ਾਰ ਰੁਪਏ ਦੇ ਮਿਲ ਜਾਣਗੇ ਤੇ ਆਹ ਛੋਟਾ ਵੀ ਹਜ਼ਾਰ ਦਾ ਮਿਲ ਜੂਗਾ। ਇਹ ਛੋਟਾ ਨਾ ਤਾਂ ਕਰਕੇ ਉਨਾ ਹੀ ਖੋਟਾ ਹੈ, ਠੀਕ ਹੈ, ਦੇਖ ਸਕਦੇ ਹੋ। ਆ ਪਤਾ ਕਰਿਆ ਸੀ ਮੈंने ਸਟੈਂਡ ਜਾ, ਇਹ ਡੇਢ ਸੌ ਰੁਪਏ ਦਾ ਕਹਿ ਰਹੀ ਹੈ ਇੱਥੋਂ ਦਾ, ਡੇਢ ਲੱਖ ਦਾ, ਤੇ ਆਪਣਾ ਸਾਈਡ ਤੇ ਹੋਊਗਾ ਚਾਰ ਪੰਜ ਸੌ ਰੁਪਏ ਤੱਕ ਇਹ ਤੁਹਾਨੂੰ ਮਿਲ ਜੂਗਾ ਇਹ ਸਟੈਂਡ, ਠੀਕ ਹੈ। ਟਾਈਮ ਘੱਟ ਹੈ, ਜਲਦੀ ਜਲਦੀ ਇੱਕ ਵਾਰੀ ਅਸੀਂ ਮੋਬਾਈਲ ਜਾਂ ਇੱਥੇ ਲੈਪਟਾਪ ਵਗੈਰਾ ਮਿਲਦੇ ਨੇ, ਉਹ ਪਤਾ ਕਰਕੇ ਤੁਹਾਨੂੰ ਦੱਸਦੇ ਹਾਂ। ਬਾਕੀ ਅਸੀਂ ਨੇ ਬਾਈ ਇੱਥੋਂ ਆਈਫੋਨ ਦਾ ਰੇਟ ਪੁੱਛਿਆ ਸੀਗਾ ਪੰਦਰਾਂ ਪ੍ਰੋ ਦੋ ਸੌ ਛਪੰਜਾ ਜੀ ਬੀ ਦਾ। ਇੱਥੋਂ ਦਾ ਜਿਹੜੀ ਕਰੰਸੀ ਹੈ ਇੱਥੋਂ ਦੀ, ਉਹਦਾ ਰੇਟ ਬਣਦਾ ਇਹ ਇੱਕ ਕਰੋੜ ਤਰਾਨਵੇਂ ਲੱਖ, ਤੇ ਆਪਣਾ ਹੋ ਗਿਆ ਇਹ ਸਾਢੇ ਚੌਂਹਠ ਹਜ਼ਾਰ ਰੁਪਏ ਇੰਡੀਆ ਦਾ। ਕਿੰਨਾ ਸਸਤਾ ਆਈਫੋਨ ਯਾਰ, ਕਮਾਲ ਕਰਤੀ। ਅਗਰ ਤੁਸੀਂ ਇੱਥੇ ਆਉਣਾ, ਆਈਫੋਨ ਪੰਦਰਾਂ ਖਰੀਦਣਾ, ਤਾਂ ਤੁਸੀਂ ਇੱਥੇ ਆਓ। ਆਪਣਾ ਮੰਨ ਲਓ ਆਪਣੇ ਅਗਰ ਲੱਖ ਰੁਪਏ ਦੇ ਆਸ-ਪਾਸ ਹੋਊਗਾ, ਨੱਬੇ ਹਜ਼ਾਰ ਦੇ ਆਸ-ਪਾਸ ਹੋਊਗਾ, ਤੇ ਜਿਹੜਾ ਬਾਕੀ ਪੈਸੇ ਨੇ ਤੁਹਾਡੇ ਚੌਂਹਠ ਹਜ਼ਾਰ ਕੱਢ ਕੇ ਬਾਕੀ ਪੈਸੇ ਨੇ ਵੀ ਤੁਸੀਂ ਇੱਥੇ ਆ ਵੀ ਸਕਦੇ ਹੋ ਤੇ ਇੱਥੋਂ ਵਾਪਸ ਵੀ ਜਾ ਸਕਦੇ ਹੋ। ਆਈਫੋਨ ਤੁਸੀਂ ਲੈ ਕੇ ਜਾ ਸਕਦੇ ਹੋ ਤੇ ਇੱਥੇ ਘੁੰਮ ਫਿਰ ਸਕਦੇ ਹੋ। ਦੇਖ ਲਓ ਕਮਾਲ ਕਰਤੀ ਯਾਰ ਬਾਈਆਂ ਨੇ। ਆਹ ਪਏ ਨੇ ਆਈਫੋਨ, ਦੇਖ ਸਕਦੇ ਹੋ। ਆ ਸਾਰੇ ਸੈਕਿੰਡ ਹੈਂਡ ਵੀ ਮਿਲ ਜਾਣਗੇ, ਨਵੇਂ ਵੀ ਮਿਲ ਜਾਣਗੇ, ਔਰ ਇਹ ਵੱਡੇ ਆ ਕੀ ਹੁੰਦੇ ਨੇ ਆਈਪੈਡ ਵੀ ਮਿਲ ਜਾਣਗੇ ਤੁਹਾਨੂੰ ਇੱਥੋਂ, ਠੀਕ ਹੈ। ਆਹ ਦੇਖ ਸਕਦੇ ਹੋ, ਆਹ ਦੁਕਾਨ ਹੈ ਇਹਨਾਂ ਦੀ, ਠੀਕ ਹੈ। ਤੇ ਬਾਈ ਇੱਥੋਂ ਬਿਲਕੁਲ ਸਸਤੇ ਰੇਟ ਤੁਸੀਂ ਆਈਫੋਨ ਲੈ ਕੇ ਜਾ ਸਕਦੇ ਹੋ। ਆ ਜਿਵੇਂ ਕਿ ਆਈਫੋਨ ਦਾ ਜਾਂ ਫਿਰ ਕਿਸੇ ਵੀ ਫੋਨ ਦਾ ਤੁਸੀਂ ਕੋਈ ਵੀ ਸਮਾਨ ਇੱਥੋਂ ਲੈਣਾ ਤਾਂ ਇਹਦੇ ਤਾਂ ਤੁਸੀਂ ਇੱਥੇ ਆ ਜਾਓ ਤੇ ਬਿਲਕੁਲ ਸਸਤੇ ਰੇਟਾਂ ਤੁਸੀਂ ਸਮਾਨ ਲੈ ਕੇ ਜਾ ਸਕਦੇ ਹੋ। ਆਹ ਦੇਖ ਸਕਦੇ ਹੋ ਸਾਰਾ ਸਮਾਨ ਪਿਆ ਟੂ ਜ਼ੈਡ, ਠੀਕ ਹੈ। ਵੀਡੀਓ ਪੂਰੀ ਦੇਖਿਓ, ਮਜ਼ਾ ਆਊਗਾ ਤੁਹਾਨੂੰ ਦੇਖਣ 'ਚ, ਠੀਕ ਹੈ। ਹੋਰ ਹਾਏ ਹੈਲੋ, ਸੋ ਬਈ ਅਸੀਂ ਸਾਰੀ ਮਾਰਕੀਟ ਘੁੰਮ ਲਈ, ਹੁਣ ਅਸੀਂ ਜਾਣ ਲੱਗੇ ਆਪਣੇ ਹੋਟਲ ਤੇ। ਇੱਥੋਂ ਤੁਸੀਂ ਬੱਸ ਫੜੋਗੇ, ਚੌਦਾਂ ਨੰਬਰ ਬੱਸ ਫੜਨੀ ਪਊਗੀ ਤੁਹਾਨੂੰ, ਦੇਖ ਸਕਦੇ ਹੋ। ਅਸੀਂ ਇਹਦਾ ਕਿਰਾਇਆ ਦਿੱਤਾ, ਜਿੰਨਾ ਆਉਂਦੇ ਹੋਏ ਕਿਰਾਇਆ ਲੱਗਿਆ ਸੀਗਾ ਛੇ ਰੁਪਏ, ਮਤਲਬ ਕਿ ਛੇ ਹਜ਼ਾਰ ਰੁਪਏ, ਓਨਾ ਹੀ ਸਾਡਾ ਹੁਣ ਜਾਣ ਦਾ ਵਾਪਸ ਜਾਣ ਦਾ ਕਿਰਾਇਆ ਲੱਗਿਆ। ਤੁਸੀਂ ਕਹਿਣਾ ਇਹਨਾਂ ਨੂੰ ਕਿ ਸਾਈਗੋਨ ਬੱਸ ਸਟੇਸ਼ਨ ਜਾਣਾ ਅਸੀਂ ਨੇ ਤੇ ਚੌਦਾਂ ਨੰਬਰ ਤੁਸੀਂ ਨੇ ਬੱਸ ਫੜਨੀ ਹੈ, ਇੱਥੋਂ ਤੁਹਾਨੂੰ ਆਪੇ ਉਤਾਰ ਦੇਣਗੇ। ਛੇ ਹਜ਼ਾਰ ਰੁਪਏ ਲੱਗੂ ਇੱਕ ਬੰਦੇ ਦਾ, ਠੀਕ ਹੈ। ਔਰ ਵਿਅਤਨਾਮ ਦੀ ਇਲੈਕਟ੍ਰੋਨਿਕ ਮਾਰਕੀਟ ਤੁਹਾਨੂੰ ਕਿਵੇਂ ਲੱਗੀ, ਇਹ ਦੱਸਿਓ ਜਰੂਰ ਸਾਨੂੰ ਕਮੈਂਟ ਕਰਕੇ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।